ਅੱਜ 8 ਦਿਨ ਹੋ ਗਏ ਸਾਡੇ ਕਿਸਾਨਾਂ ਨੂੰ, ਬਜ਼ੁਰਗਾਂ ਨੂੰ, 90-90 ਸਾਲ ਦੇ ਬਜ਼ੁਰਗਾਂ ਨੂੰ ਭੁੱਖ ਹੜਤਾਲ ਤੇ ਬੈਠਦੇ ਆ। 100 ਫੁੱਟ ਦੀ ਉਚਾਈ ਆ, ਚਾਰ ਚੁਫੇਰੇ ਪਾਣੀ ਆ। 20,000 ਰੁਪਏ ਸਰਕਾਰ ਨੇ ਐਲਾਨ ਕੀਤਾ ਸੀ। ਜਥੇਬੰਦੀ ਵੱਲੋਂ ਵਾਰ-ਵਾਰ ਮੋਰਚੇ ਲਾ ਕੇ ਵੀ 20,000 ਕਰਵਾਇਆ ਗਿਆ। ਸਾਡੇ ਜਿਹੜੇ ਥੱਲੇ ਗਰਾਊਂਡ ਲੈਵਲ ਤੇ ਮੁਆਵਜ਼ਾ ਨਹੀਂ ਮਿਲਿਆ। 100 ਫੁੱਟ ਦੀ ਉਚਾਈ ਤੇ ਬੈਠੇ ਨੇ ਜਿਹੜੇ ਕਿਸਾਨ, ਉਹਨਾਂ ਦਾ ਪਤਾ ਹੀ ਲੈ ਲੈਂਦਾ। ਉਹ ਕੱਲ ਬਜ਼ੁਰਗ ਕਹਿੰਦਾ ਸੀ, ਮੈਂ ਜੀ ਵੋਟਾਂ ਬਹੁਤ ਪਾਈਆਂ ਨੂੰ, ਬਹੁਤ ਜ਼ੋਰ ਨਾਲ ਮੈਨੂੰ ਬਣਾਇਆ ਤੇ ਸਾਡਾ ਪਤਾ ਹੀ ਲੈ ਜਾਂਦਾ। ਪ੍ਰਸ਼ਾਸਨ ਬਾਰ-ਬਾਰ ਇੱਕੋ ਕਹਿੰਦਾ ਸੀ ਵੀ NSA ਲੱਗੇਗੀ, ਤੁਸੀਂ ਨੈਸ਼ਨਲ ਸਿਕਿਉਰਿਟੀ ਦਾ ਰੂਲ ਤੋੜਤਾ।
ਅੱਛਾ,
ਦੇਖੋ ਜੀ, ਇੱਥੇ ਕੀ ਰੂਲ ਹੈ? ਸਾਡੀਆਂ ਜ਼ਮੀਨਾਂ ਦੇ ਕਾਨੂੰਨ ਲਾਗੂ ਨਹੀਂ, ਸਾਡੀਆਂ ਜ਼ਮੀਨਾਂ 'ਚ ਪਾਣੀ ਕਿਉਂ ਛੱਡਿਆ ਜਾਂਦਾ?
ਤੁਹਾਨੂੰ ਕਹਿ ਰਹੇ ਕਿ ਤੁਹਾਡੇ ਤੇ NSA ਲੱਗੂਗੀ।
ਬਿਲਕੁਲ ਜੀ, ਮੈਂ ਕਿਹਾ ਕੋਈ ਗੱਲ ਨਹੀਂ, ਲਾ ਦਿਓ ਜੀ।
ਫਸਲਾਂ ਦਾ ਕੋਈ ਰੁਪਈਆ ਹਾਲੇ ਤੱਕ ਨਹੀਂ ਮਿਲਿਆ, ਪਰ ਕੀ ਜਿਹੜੇ ਘਰ ਟੁੱਟ ਗਏ, ਜਿਨ੍ਹਾਂ ਦਾ ਸਮਾਨ ਰੁੜ ਗਿਆ, ਜਿਨ੍ਹਾਂ ਦੇ ਪਸ਼ੂ ਡੰਗਰ ਰੁੜ ਗਏ, ਕੀ ਉਹਨਾਂ ਨੂੰ ਮਿਲ ਗਏ ਨੇ? ਇਹ ਫਸਲਾਂ ਤੋਂ ਇਲਾਵਾ ਕੋਈ ਪੈਸਾ ਮਿਲਿਆ ਕਿਸੇ?
ਉਹ ਕਹਿੰਦੇ ਆ ਜੀ ਤੁਸੀਂ ਇਹਦੀਆਂ ਡੈੱਡ ਬੋਡੀਆਂ ਲਿਆਓ। ਮੈਨੂੰ ਇਹ ਪੁੱਛਣਾ ਚਾਹੁੰਦਾ, ਡੈੱਡ ਬੋਡੀਆਂ ਫੜੂ ਕਿਹੜਾ? ਉੱਥੇ ਤਾਂ ਕੋਈ ਰੁੱਖ, ਕੋਈ ਮਕਾਨ, ਕੋਈ ਅੜਿਆ ਨਹੀਂ ਤੇ ਪਸ਼ੂ ਕਿੱਥੋਂ ਲੱਭਣੇ ਸੀ? ਹੁਣ ਨਾ ਤੇ ਉਹ ਲੱਭੇ ਸਾਨੂੰ ਬੋਡੀਆਂ ਤੇ ਨਾ ਸਾਨੂੰ ਮਿਲੇ ਮੁਆਵਜ਼ੇ। ਜੇ ਤੁਸੀਂ ਮੁਆਵਜ਼ਾ ਫਸਲ ਦਾ ਦਿੰਦੇ ਹੋ 20,000, ਉਹਦੇ ਵਿੱਚ ਅੰਤਰ ਕੀ ਆ ਵੀ ਇਹਦੀ ਪੈਲੀ ਕੱਚੀ ਆ, ਫਸਲ ਤਾਂ ਉਹਦੀ ਮਾਰੀ ਗਈ।
ਬਿਲਕੁਲ।
ਜਦੋਂ ਫਸਲ ਮਾਰੀ ਗਈ, ਮੁਆਵਜ਼ਾ ਤੁਹਾਨੂੰ ਦੇਣਾ ਬਣਦਾ ਸੀ। ਤੁਸੀਂ ਫਸਲੀ ਮੁਆਵਜ਼ੇ ਦੇ ਪੈਸੇ ਦਿੰਦੇ ਹੋ 20,000 ਤੇ ਫਸਲ ਉਹਦੀ ਮਰੀ ਹੈ ਪੈਲੀ, ਚਾਹੇ ਸ਼ਾਮਲਾਟ ਦੀ ਆ, ਚਾਹੇ ਸੈਂਟਰ ਗਵਰਨਮੈਂਟ ਦੀ, ਚਾਹੇ ਪੰਜਾਬ ਦੀ, ਬੀਜੀ ਤਾਂ ਕਿਸਾਨ ਨੇ ਆ।
ਜਿਸ ਦਾ ਖੇਤ ਉਸ ਦੀ ਰੇਤ, ਉਹ ਚੱਕ ਲਓ। ਲੋਕਾਂ ਨੂੰ ਐ ਸੀਗਾ ਕਿ ਪਤਾ ਨਹੀਂ ਕਿੰਨਾ ਕੁ ਰੇਤਾ ਆ ਗਿਆ, ਵੇਚ ਕੇ ਕੀ ਕਿਸਾਨ ਨੂੰ ਮਿਲ ਜੂਗਾ। ਉਹ ਤੁਸੀਂ ਚੱਕ ਲਿਆ ਰੇਤਾ ਜਿਹੜਾ?
ਲੱਖ ਰੁਪਈਏ ਨੂੰ ਠੇਕਾ ਦੇ ਦੇਣ ਤੇ ਉਹਨਾਂ ਦੇ ਵਿੱਚ ਰੇਤ ਵਿੱਚ ਸਰਕਾਰ ਸਾਡੀ ਪਰਮਾਨੈਂਟ ਅਫੀਸਰ ਬਿਠਾਵੇ, ਸਰਕਾਰ ਉਹਨੂੰ ਵੇਚੇ, ਨਾਲੇ ਆਮਦਨ ਪੈਦਾ ਕਰੇ। ਇਹ ਤਾਂ ਸੋਨਾ ਚਿੱਟਾ।
ਜਿਹੜੇ MLA ਮੰਤਰੀ ਉਦੋਂ ਕਹਿੰਦੇ ਸੀ ਕਿ ਸਾਡੇ ਭਾਈ ਪੈਰ ਗਲ ਗਏ ਹੜ੍ਹਾਂ ਦੇ ਵਿੱਚ, ਉਹ ਬਾਅਦ ਦੇ ਵਿੱਚ ਤੁਹਾਡੇ ਕੋਲੇ ਆਏ ਉਦੋਂ?
2023 ਦੇ ਹੜ੍ਹ ਆ ਰਹੇ ਆ, ਸਰਕਾਰ ਇਹੀ ਸਾਨੂੰ ਤੇ ਮਿਲਣਾ ਨਹੀਂ ਮੁਨਾਫਸ ਸਮਝਿਆ। ਤੁਸੀਂ ਪਤਾ ਲੈਣਾ ਚਾਹੁੰਦੇ ਹੋ? ਆਓ, ਕਿੱਥੇ ਸਾਡੇ ਨਾਲ ਮੀਟਿੰਗ ਕੀਤੀ ਆ।
ਜਿਨ੍ਹਾਂ ਨੇ ਵੋਟਾਂ ਪਾ ਕੇ ਸਰਕਾਰ ਬਣਾਈ, ਉਹਨਾਂ ਨੂੰ ਹੁਣ ਆਪਣੀਆਂ ਮੰਗਾਂ ਦੇ ਲਈ ਭੁੱਖ ਹੜਤਾਲਾਂ ਕਰਨੀਆਂ ਪੈ ਰਹੀਆਂ ਨੇ ਪੰਜਾਬ ਦੇ ਵਿੱਚ।
ਆ ਤੁਹਾਡੇ ਸਾਹਮਣੇ ਹੀ ਹੈ ਜੀ, ਸਾਰੇ ਉਹਨਾਂ ਨੂੰ ਵੋਟਾਂ ਪਾਉਣ ਵਾਲੇ ਬੈਠੇ ਨੇ, ਤਾਂ ਹੀ ਬਣੇ ਨਾ 92 MLA ਬਣੇ ਸੀ, ਉਹ ਹਵਾ ਨਾਲ ਥੋੜੀ ਬਣ ਗਏ। ਇਹੋ ਜਿਹੇ ਕਿਸਾਨ ਬੈਠੇ ਨੇ ਜਿਨ੍ਹਾਂ ਦੀ ਸਾਰੀ ਸਾਰੀ ਜ਼ਮੀਨ ਖਰਾਬ ਹੋ ਗਈ ਤੇ ਮੁਆਵਜ਼ਾ 1 ਰੁਪਇਆ ਵੀ ਨਹੀਂ ਮਿਲਿਆ। ਔਰ ਕੱਚੀਆਂ ਜ਼ਮੀਨਾਂ ਦਾ ਮੁਆਵਜ਼ਾ ਇੱਕ ਰੋਕ ਕੇ ਬੈਠੀ ਹੋਈ ਸਰਕਾਰ। ਮੁਆਵਜ਼ਾ ਤੇ 5 ਲੱਖ ਏਕੜ ਪੰਜਾਬ ਦੇ ਵਿੱਚ ਫਸਲ ਸਾਡੀ ਖਰਾਬ ਹੋਈ ਸੀ ਤੇ ਦਿੱਤਾ ਕਿੰਨਾ ਗਿਆ? ਦਿਖਾਉਣ ਅੰਕੜੇ, ਦਿਖਾਉਣ ਕਿੰਨੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ। ਤੜਾ ਤੜ ਇੱਕ ਦਰਿਆ ਵਗ ਰਿਹਾ, ਹਿਮਾਚਲ ਤੋਂ ਪਾਣੀ ਛੱਡ ਰਿਹਾ ਡੈਮਾਂ ਦੇ ਵਿੱਚੋਂ, ਔਰ ਸਾਡੇ ਪੰਜਾਬ ਦੇ ਇਹਨਾਂ ਕਿਸਾਨਾਂ ਦੀਆਂ ਹਿੱਕਾਂ ਦੇ ਉੱਤੇ ਮਲਕੀਅਤ ਜ਼ਮੀਨਾਂ ਵੇਚਦੀ ਆ ਰਿਹਾ ਤੇ ਲੈ ਕੌਣ ਰਿਹਾ? ਰਾਜਸਥਾਨ। ਉਹ ਸਾਡੇ ਕਿਸਾਨ ਪਾਣੀ ਵਰਤਦੇ ਕਿੱਥੇ ਆ? ਜਿਹੜੇ ਅਸੀਂ ਹੜ੍ਹ ਪੀੜਤ, ਸਾਨੂੰ ਪਾਣੀ ਮਿਲਦਾ ਕਿੱਥੇ ਵਰਤਣ ਵਾਸਤੇ? ਖੇਤੀ ਲਈ ਤਾਂ ਅਸੀਂ ਬੋਰ ਕਰਾਉਣੇ ਆ 2-2 ਲੱਖ ਰੁਪਏ ਲਾ ਕੇ ਬੋਰ ਕਰਾਉਣੇ, ਉਹ ਰੁੜ ਜਾਂਦੇ ਹਰ ਵਾਰੀ।
ਜੀ,
ਕਰੀਏ ਕੀ?
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਹਰੀਕੇ ਹੈੱਡ ਦੇ ਬਿਲਕੁਲ ਉੱਪਰ ਖੜੇ ਹਾਂ। ਸਾਡੇ ਪਿੱਛੇ ਸਤਲੁਜ ਦਰਿਆ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੇ ਇੰਨੀ ਉੱਪਰ ਖੜਨ ਦਾ ਮਕਸਦ ਕੀ? ਇੱਥੇ ਪੱਕਾ ਮੋਰਚਾ ਜਿਹੜਾ ਉਹ ਹੜ੍ਹ ਪੀੜਤ ਕਿਸਾਨਾਂ ਦੇ ਵੱਲੋਂ ਜੋ ਸੰਘਰਸ਼ ਕਮੇਟੀ ਉਹਨਾਂ ਦੇ ਵੱਲੋਂ ਚਲਾਇਆ ਗਿਆ, ਕਿਉਂਕਿ ਸਰਕਾਰ ਨੇ ਉਹਨਾਂ ਦੀ ਕੋਈ ਸਾਰ ਨਹੀਂ ਲਈ। 1 ਜਨਵਰੀ 2026 ਨਵੇਂ ਸਾਲ ਤੋਂ ਇਹ ਜਿਹੜਾ ਪੱਕਾ ਮੋਰਚਾ ਆ ਉਹ ਸ਼ੁਰੂ ਕਰ ਦਿੱਤਾ ਗਿਆ। ਤਸਵੀਰਾਂ ਦਿਖਾ ਦਿੰਦੇ ਆ, ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ ਉਹ ਵੀ ਇੱਥੇ ਲਿਖੀਆਂ ਹੋਈਆਂ ਨੇ ਤੇ ਹਰ ਰੋਜ਼ 5 ਕਿਸਾਨ ਭੁੱਖ ਹੜਤਾਲ ਦੇ ਉੱਪਰ ਬੈਠਦੇ ਨੇ ਤੇ ਜਿਨ੍ਹਾਂ ਦੀ ਹਾਲਤ ਹੈ ਜਿਹੜੀ ਉਹ ਬੜੀ ਨਾਜ਼ੁਕ ਹੈ। ਉਹਦਾ ਕਾਰਨ ਹੈ ਕਿ ਇੱਕ ਤਾਂ ਠੰਡ ਬੜੀ ਜ਼ਿਆਦਾ ਆ, ਦੂਸਰਾ ਠੰਡ ਦੇ ਵਿੱਚ ਭੁੱਖੇ ਰਹਿਣਾ ਬੜਾ ਮੁਸ਼ਕਲ ਹੁੰਦਾ ਆ। ਅਸੀਂ ਇਸ ਵਕਤ ਕਾਫੀ ਉਚਾਈ ਦੇ ਉੱਤੇ ਮੌਜੂਦ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅੰਦਰ ਸਤਨਾਮ ਵਾਹਿਗੁਰੂ ਦਾ ਜਿਹੜਾ ਜਾਪ ਹੈ ਉਹ ਹੋ ਰਿਹਾ। ਭੁੱਖ ਹੜਤਾਲ ਦੇ ਉੱਪਰ ਹਰ ਰੋਜ਼ 5 ਕਿਸਾਨ ਨੇ ਜਿਹੜੇ ਉਹ ਬੈਠਦੇ ਨੇ ਠੰਡ ਦੇ ਵਿੱਚ ਭੁੱਖੇ ਰਹਿਣਾ, ਉਹ ਵੀ ਇੰਨੀ ਜ਼ਿਆਦਾ ਠੰਡ ਉੱਪਰ। ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਤਮਾਮ ਉਹ ਕਿਸਾਨ ਹੋਣਗੇ, ਸੰਘਰਸ਼ ਕਮੇਟੀ ਦੇ ਆਗੂ ਹੋਣਗੇ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਸਭ ਤੋਂ ਪਹਿਲਾਂ ਜਾਣਕਾਰੀ ਦਿਓ ਇਸ ਮੋਰਚੇ ਦੇ ਬਾਰੇ। 5 ਕਿਸਾਨ ਨੇ ਜੋ ਹਰ ਰੋਜ਼ ਤੁਸੀਂ ਭੁੱਖ ਹੜਤਾਲ ਦੇ ਉੱਪਰ ਬੈਠਦੇ ਹੋ ਇੰਨੀ ਠੰਡ ਦੇ ਵਿੱਚ, ਕੀ ਸਰਕਾਰ ਨੇ ਕੋਈ ਸਾਰ ਲਈ ਤੁਹਾਡੀ? ਕਿਉਂ ਤੁਹਾਨੂੰ ਮੋਰਚਾ ਪੱਕਾ ਸ਼ੁਰੂ ਕਰਨਾ ਪਿਆ ਇਹ?
ਪਹਿਲਾਂ ਤਾਂ ਦੇਸ਼ ਵਿਦੇਸ਼ ਵਿੱਚ ਬੈਠੇ ਪੰਜਾਬੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਤੁਸੀਂ ਪਹੁੰਚੇ ਹੋ ਸਾਡੇ ਦਰਦ ਦੇ ਵਿੱਚ, ਧੰਨਵਾਦ ਜੀ ਸਾਰੇ ਚੈਨਲ ਦਾ, ਲੋਕ ਆਵਾਜ਼ ਦਾ, ਔਰ ਸੁਣਨ ਵਾਲੇ ਸਰੋਤਿਆਂ ਦਾ ਵੀ ਧੰਨਵਾਦ। ਸੁਣ ਕੇ ਸਾਡੀ ਜਿਹੜੀ ਗੱਲ ਹੈ ਇਹ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ। ਬਾਈ ਜੀ, ਜਿਹੜਾ ਬੈਠਣ ਦਾ ਕਾਰਨ ਆ, 20,000 ਰੁਪਈਆ ਸਰਕਾਰ ਨੇ ਐਲਾਨ ਕੀਤਾ ਸੀ ਔਰ ਜਥੇਬੰਦੀ ਵੱਲੋਂ ਵਾਰ-ਵਾਰ ਮੋਰਚੇ ਲਾ ਕੇ ਵੀ 20,000 ਕਰਵਾਇਆ ਗਿਆ ਔਰ ਸਿਲਟ ਦੇ ਮਨਜ਼ੂਰ ਕਰਵਾਏ ਗਏ ਜਿਹੜੇ ਸੈਂਟਰ 'ਚੋਂ ਸਾਨੂੰ ਸਿਲਟ ਦੇ ਮਿਲਦੇ ਆ।
ਜੀ।
ਪਰ ਅਫਸੋਸ ਸਾਡੇ ਜਿਹੜੇ ਥੱਲੇ ਗਰਾਊਂਡ ਲੈਵਲ 'ਤੇ ਮੁਆਵਜ਼ਾ ਨਹੀਂ ਮਿਲਿਆ, ਬਹੁਤ ਘੱਟ ਮਿਲਿਆ ਔਰ ਸਿਲਟ ਦੇ ਤੇ ਬਹੁਤ ਨਾਮ ਮਾਤਰ ਦਿੱਤੇ ਗਏ ਆ।
ਠੀਕ ਹੈ
ਦੇਖੋ, ਸਿਲਟ ਤੇ ਹਰੇਕ ਜਗ੍ਹਾ ਪੈ ਗਈ, ਭਾਵੇਂ 3 ਇੰਚ ਮਿੱਟੀ ਪੈ ਜੇ, ਗੰਦ ਪੈ ਜੇ, ਜਦੋਂ ਉਹਨਾਂ ਸਿਲਟ ਤੇ ਪੈ ਗਈ ਤੇ ਪੈਸੇ ਕਿਉਂ ਨਹੀਂ ਦਿੱਤੇ ਗਏ?
ਜੀ। ਹੂੰ
ਕਿਉਂਕਿ ਉਹਨਾਂ ਦੀ ਥੱਲੇ ਜਿਹੜੀ ਵਿਸ਼ੇਸ਼ ਗਿਰਦਾਵਰੀ ਦਾ ਇੱਕ ਨਾਮ ਦਿੱਤਾ ਜਾਂਦਾ, ਵਿਸ਼ੇਸ਼ ਗਿਰਦਾਵਰੀ ਦੇ ਵਿੱਚ ਬੜਾ ਕੁਛ ਆ ਜਾਂਦਾ, ਪਰ ਉਹ ਕੀਤੀ ਨਹੀਂ ਗਈ।
ਹੂੰ
ਸਰ, ਸਾਡੇ ਕਿਸਾਨ ਵਿਚਾਰੇ ਅੱਜ ਦੇਖੋ ਇਹੋ ਜਿਹੇ ਕਿਸਾਨ ਬੈਠੇ ਨੇ ਜਿਨ੍ਹਾਂ ਦੀ ਸਾਰੀ ਸਾਰੀ ਜ਼ਮੀਨ ਖਰਾਬ ਹੋ ਗਈ ਅਤੇ ਮੁਆਵਜ਼ਾ 1 ਰੁਪਇਆ ਵੀ ਨਹੀਂ ਮਿਲਿਆ।
ਹੂੰ
ਔਰ ਕੱਚੀਆਂ ਜ਼ਮੀਨਾਂ ਦਾ ਮੁਆਵਜ਼ਾ ਇੱਕ ਰੋਕ ਕੇ ਬੈਠੀ ਹੋਈ ਸਰਕਾਰ।
ਜੀ।
ਮੁਆਵਜ਼ਾ ਤਾਂ 5 ਲੱਖ ਏਕੜ ਪੰਜਾਬ ਦੇ ਵਿੱਚ ਫਸਲ ਸਾਡੀ ਖਰਾਬ ਹੋਈ ਸੀ ਅਤੇ ਦਿੱਤਾ ਕਿੰਨਾ ਗਿਆ? ਦਿਖਾਉਣ ਅੰਕੜੇ, ਦਿਖਾਉਣ ਕਿੰਨੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ। ਨਿਰਾ ਟੋਕਨ ਵੰਡ ਕੇ ਥੋੜ੍ਹੀ ਮੁਆਵਜ਼ਾ, ਪੰਜਾਂ ਸੱਤਾਂ ਨੂੰ ਟੋਕਨ ਵੰਡਤਾ ਤਾਂ ਕਹਿ ਤਾ ਮੁਆਵਜ਼ਾ ਦੇ ਦਿੱਤਾ।
ਮੁੱਖ ਮੰਤਰੀ ਨੇ ਬੜਾ ਦਿਖਾਇਆ ਕਿ ਮੈਂ ਦੇਖੋ ਖੁਦ ਆਇਆ ਹੋਇਆ ਮੁਆਵਜ਼ਾ ਦੇਣ। ਲੋਕਾਂ ਨੂੰ ਵੀ ਇਹੀ ਲੱਗਿਆ ਕਿ ਮੁੱਖ ਮੰਤਰੀ ਖੁਦ ਵੰਡ ਰਹੇ ਆ, ਚੈੱਕ ਵੰਡ ਰਹੇ ਆ। ਕੀ ਸੀ ਉਹ ਯਾਰ ਕੁਝ?
ਬਾਈ ਜੀ, ਇੰਨਾ ਸੱਚਾ ਮੁੱਖ ਮੰਤਰੀ ਹੈ ਅਤੇ ਅੱਜ 8 ਦਿਨ ਹੋ ਗਏ ਸਾਡੇ ਕਿਸਾਨਾਂ ਨੂੰ, ਬਜ਼ੁਰਗਾਂ ਨੂੰ, 90-90 ਸਾਲ ਦੇ ਬਜ਼ੁਰਗਾਂ ਨੂੰ ਭੁੱਖ ਹੜਤਾਲ 'ਤੇ ਬੈਠਦੇ ਹਾਂ।
100 ਫੁੱਟ ਦੀ ਉਚਾਈ ਆ, ਚਾਰ ਚੁਫੇਰੇ ਪਾਣੀ ਆ, ਬੁਰੇ ਹਾਲਾਤ ਨੇ। ਅੱਜ ਜ਼ਿਆਦਾ ਠੰਡ ਹੋਣ ਦੇ ਕਾਰਨ ਸਾਡੀ ਸਟੇਜ ਜਿਹੜੀ ਅਸੀਂ ਰੋਕ ਕੇ ਕਿਸਾਨਾਂ ਨੂੰ ਕਿਹਾ ਕਿ ਤੁਸੀਂ ਟਰਾਲੀਆਂ 'ਚ ਬੈਠੋ ਤੇ ਪਿੰਡਾਂ ਵਿੱਚੋਂ ਰੋਕ ਦਿੱਤਾ ਗਿਆ, ਕਿਉਂਕਿ ਅਸੀਂ ਕੱਲ੍ਹ ਨੂੰ ਵੱਡਾ ਇਕੱਠ ਕਰਾਂਗੇ, ਫਿਰ 9 ਤਰੀਕ ਨੂੰ ਸਾਰਿਆਂ ਨੂੰ ਬੁਲਾਵਾਂਗੇ ਔਰ ਸਾਰੇ ਜਥੇਬੰਦੀਆਂ ਨੂੰ ਵੀ ਬੇਨਤੀ ਕਰਾਂਗੇ ਕਿ ਸਾਡੀ ਹਮਾਇਤ ਕੀਤੀ ਜਾਵੇ। ਔਰ ਬੈਠਣ ਦਾ ਜਿਹੜਾ ਕਾਰਨ ਆ ਤੁਹਾਡੇ ਕੋਲ ਰੱਖਤਾ ਜੀ, ਸਾਡੇ ਮੁਆਵਜ਼ੇ ਨਹੀਂ ਪਏ। ਸਾਡਾ ਦੇਖੋ, ਸਾਡਾ ਕਸੂਰ ਕੀ ਆ? ਅੱਜ ਕੋਈ ਬਰਸਾਤ ਹੋ ਰਹੀ ਇੰਡੀਆ ਦੇ ਵਿੱਚ? ਕਿਤੇ ਨਹੀਂ ਹੋ ਰਹੀ।
ਜੀ ਨਹੀਂ, ਬਿਲਕੁਲ।
ਤੇ ਤੁਸੀਂ ਆ ਬਾਹਰ ਦਿਖਾਇਓ ਜੇ, ਤੜਾ ਤੜ ਇੱਕ ਦਰਿਆ ਵਗ ਰਿਹਾ, ਹਿਮਾਚਲ ਤੋਂ ਪਾਣੀ ਛੱਡ ਰਿਹਾ ਡੈਮਾਂ ਦੇ ਵਿੱਚੋਂ ਔਰ ਸਾਡੇ ਪੰਜਾਬ ਦੇ ਇਹਨਾਂ ਕਿਸਾਨਾਂ ਦੀਆਂ ਹਿੱਕਾਂ ਦੇ ਉੱਤੇ ਮਲਕੀਅਤ ਜ਼ਮੀਨਾਂ ਵੇਚਦੀ ਆ ਰਿਹਾ ਤੇ ਲੈ ਕੌਣ ਰਿਹਾ?
ਜੀ।
ਰਾਜਸਥਾਨ। ਉਹ ਸਾਡੇ ਕਿਸਾਨ ਪਾਣੀ ਵਰਤਦੇ ਕਿੱਥੇ ਆ? ਜਿਹੜੇ ਅਸੀਂ ਹੜ੍ਹ ਪੀੜਤ ਆ, ਸਾਨੂੰ ਪਾਣੀ ਮਿਲਦਾ ਕਿੱਥੇ ਵਰਤਣ ਵਾਸਤੇ? ਖੇਤੀ ਲਈ ਤਾਂ ਅਸੀਂ ਬੋਰ ਕਰਾਉਣੇ ਆ 2-2 ਲੱਖ ਰੁਪਏ ਲਾ ਕੇ ਬੋਰ ਕਰਾਉਣੇ, ਉਹ ਰੁੜ ਜਾਂਦੇ ਹਰ ਵਾਰੀ।
ਜੀ,
ਕਰੀਏ ਕੀ ਅਸੀਂ? ਇਹਨਾਂ ਕੋਲ ਗੁਨਾਹ ਕੀ ਹੋਇਆ ਇਹਨਾਂ ਲੋਕਾਂ ਕੋਲੋਂ? ਸਾਡੇ ਜਿਹੜੇ ਹੜ੍ਹ ਪੀੜਤ ਕਿਸਾਨ, ਇਹਨਾਂ ਕੀ ਮਾੜਾ ਕੀ ਕੀਤਾ? ਇੱਕ ਤੇ ਪੰਜਾਬ ਹਿਮਾਚਲ ਦਾ ਪਾਣੀ ਦੀ ਮਾਰ ਝੱਲਦੇ ਆ, ਰਾਜਸਥਾਨ ਨੂੰ ਪਾਰ, ਸਾਡੇ ਨਾਲ ਇੰਡੀਆ ਦਾ ਵੀ ਏਡਾ ਭੈੜਾ ਸਲੂਕ ਯਾਰ। ਤੁਸੀਂ ਇਹ ਦੱਸੋ, ਸਾਡੀ ਜ਼ਮੀਨਾਂ ਰੁੜੀਆਂ, 19,000 ਕੋਈ ਕਾਨੂੰਨ ਕਹਿੰਦਾ 19,000? 19,000 ਦੀ ਤੇ ਸਰਸਾਈ ਰੇਟ ਹੈ ਤੇ ਸਾਡੇ ਕਿੱਲੇ ਦਾ 19,000 ਰੇਟ ਪਾਇਆ ਜਾ ਰਿਹਾ।
ਥੋੜਾ ਰੇਟ ਚਲੋ ਮੰਨ ਕੇ ਚੱਲੋ ਵੀ ਜੇਕਰ ਪਾ ਵੀ ਦਿੱਤਾ ਕਿ 19,000 ਰੁਪਏ ਪਾਤਾ, ਕੀ ਉਹ 19,000 ਰੁਪਏ ਸਾਰੇ ਕਿਸਾਨਾਂ ਨੂੰ ਮਿਲ ਚੁੱਕਿਆ ਹੁਣ ਤੱਕ?
ਕਿੱਥੇ ਮਿਲਿਆ ਜੀ? ਵਿਸ਼ੇਸ਼ ਗਰਦੌਰੀ ਦੇ ਨਾਂ ਤੇ ਮੇਰੇ ਨਾਲ ਤੁਰੋ, ਮੈਂ ਦਿਖਾਉਣਾ ਕਿੰਨੀਆਂ ਜ਼ਮੀਨਾਂ ਰੁੜੀਆਂ ਨੇ। ਦਿੱਤਾ ਕਿਹਨੂੰ ਆ? ਦਿੱਤਾ ਤਾਂ ਕਿਸੇ ਨੂੰ ਵੀ ਨਹੀਂ। ਉਹ ਵਿਰਲੇ ਵਾਂਝੇ ਕਿਸੇ ਨੂੰ ਪਾਏ ਗਿਆ ਤਾਂ ਉਹ ਪਾਤਾ ਜੀ ਪਾਤਾ। ਆਪਦੇ ਚਾਹਤਿਆਂ ਨੂੰ ਖਿਲਾਰ ਕੇ ਆਪਾਂ ਫੋਟੋਆਂ ਖਿਚਾ ਕੇ ਥੋੜ੍ਹੀ ਸਾਰਾ ਪੰਜਾਬ ਕਵਰ ਕਰ ਦਾਂਗੇ। 7-8 ਜ਼ਿਲ੍ਹੇ ਨੇ ਸਾਡੇ, ਅੱਧੇ ਪੰਜਾਬ ਦਾ ਮੋਰਚਾ ਹੈ।
ਜਿਵੇਂ ਜਦੋਂ ਹੜ੍ਹ ਆਉਂਦੇ ਆ ਉਦੋਂ ਬੜੇ ਐਲਾਨ, ਚਲੋ ਜਦੋਂ ਆਪਾਂ ਗੱਲਾਂ ਕਰ ਹੀ ਰਹੇ ਕਿ ਸਰਕਾਰ ਨੇ ਐਲਾਨ ਬੜੇ ਕੀਤੇ ਆ, ਪਰ ਕੀ ਹੁਣ ਜਦੋਂ ਹੁਣ ਲੋੜ ਆ, ਜਦੋਂ ਅਕਸਰ ਕਹਿੰਦੇ ਸੀ ਕਿ ਭਾਈ ਬਾਅਦ ਦੇ ਵਿੱਚ ਲੋੜ ਪੈਣੀ ਆ, ਕੀ ਉਦੋਂ ਸਰਕਾਰੀ ਨੁਮਾਇੰਦੇ ਜਾਂ ਕੋਈ ਸਰਕਾਰੀ ਤੰਤਰ ਉੱਥੇ ਆਇਆ, ਜਾਂ ਜਿਹੜੇ MLA ਮੰਤਰੀ ਉਦੋਂ ਕਹਿੰਦੇ ਸੀ ਕਿ ਸਾਡੇ ਭਾਈ ਪੈਰ ਗਲ ਗਏ ਹੜ੍ਹਾਂ ਦੇ ਵਿੱਚ, ਉਹ ਬਾਅਦ ਦੇ ਵਿੱਚ ਤੁਹਾਡੇ ਕੋਲੇ ਆਏ ਉਦੋਂ?
ਦੇਖੋ ਜੀ, ਮੈਂ ਤੁਹਾਡੇ ਚੈਨਲ ਰਾਹੀਂ ਇਹ ਗੱਲ ਕਹਿਣਾ, ਅਸੀਂ ਹੜ੍ਹ ਪੀੜਤ ਜਥੇਬੰਦੀ ਵਾਲੇ ਹੜ੍ਹ ਪੀੜਤ ਕਿਸਾਨਾਂ ਨਾਲ ਸਾਡੀ ਮੀਟਿੰਗ 2023 ਦੇ ਹੜ੍ਹ ਆ ਰਹੇ ਆ, ਸਰਕਾਰ ਇਹੀ ਸਾਨੂੰ ਤੇ ਮਿਲਣਾ ਨਹੀਂ ਮੁਨਾਫਸ ਸਮਝਿਆ। ਤੁਸੀਂ ਪਤਾ ਲੈਣਾ ਚਾਹੁੰਦੇ ਹੋ, ਆਓ ਕਿੱਥੇ ਸਾਡੇ ਨਾਲ ਮੀਟਿੰਗ ਕੀਤੀ ਆ। ਜੇ ਸਾਡੇ ਨਾਲ ਮੀਟਿੰਗ ਕਰਦੇ, ਅਸੀਂ ਉਹਨਾਂ ਨੂੰ ਦੱਸਦੇ ਵੀ ਕਿਹੜੇ ਹਿਸਾਬ ਨਾਲ ਅਫਸਰਾਂ ਨੂੰ ਕਹੋ ਤੁਸੀਂ ਸਾਡੀ ਵਿਸ਼ੇਸ਼ ਗਿਰਦਾਵਰੀ ਕਰਾਵੋ, ਕੁਛ ਨਾ ਕੁਛ ਸਾਡੇ ਪੱਲੇ ਪੈ ਜਾਂਦਾ। ਸਾਡੀ ਤਾਂ ਕਿਸੇ ਨੇ ਸੁਣੀ ਨਹੀਂ। ਅਸੀਂ ਵਾਰ-ਵਾਰ ਇਹਨਾਂ ਦੇ ਮੁੱਖ ਮੰਤਰੀ ਆਇਆ ਜੀ 2023 ਦੇ ਵਿੱਚ ਉੱਥੇ ਸਾਡੇ ਸੇਰੋਂ ਆਇਆ ਜੀ, ਸਾਡੇ ਨਾਲ ਐਡਾ ਧੋਖਾ ਕੀਤਾ ਗਿਆ। ਸਾਰੇ ਥੱਲੇ ਪ੍ਰਸ਼ਾਸਨ ਵੱਲੋਂ ਕੇਜਰੀਵਾਲ ਸਾਹਿਬ ਵੀ ਆਏ ਸੀ ਤੇ ਮੁੱਖ ਮੰਤਰੀ ਵੀ ਆਏ ਸੀ ਸੇਰੋਂ ਮਿਲ ਦੇ ਵਿੱਚ ਉਦਘਾਟਨ ਕਰਨ ਵਾਸਤੇ। ਸਾਡੇ ਜਥੇਬੰਦੀ ਵੱਲੋਂ ਬੇਨਤੀ ਪੱਤਰ ਦਿੱਤਾ ਗਿਆ, ਅੰਦਰ ਜਾ ਕੇ ਸਾਡੇ ਕਾਰਟਾਂ ਦੇ ਬਹਾਨੇ ਵੀ ਤੁਹਾਡੇ ਪਾਸ ਬਣਨਗੇ, ਤੁਹਾਡੇ ਨਾਲ ਮੁਲਾਕਾਤ ਹੋਏਗੀ। ਪ੍ਰਸ਼ਾਸਨ ਨੇ ਕਾਰਡ ਬਣਾ ਕੇ ਮੁਲਾਕਾਤ ਦੇ ਬਹਾਨੇ ਸਾਨੂੰ ਇੱਕ ਕਮਰੇ ਦੇ ਵਿੱਚ ਬਿਠਾ ਕੇ ਤੇ ਜਦੋਂ ਮੁੱਖ ਮੰਤਰੀ ਉੱਠ ਗਿਆ ਤੇ ਕਹਿੰਦੇ ਜੀ ਉਹ ਚਲੇ ਗਏ ਜੀ। ਲੈ ਦੱਸੋ, ਇਹ ਪ੍ਰਸ਼ਾਸਨ ਕਰਦਾ ਜਾਂ ਮੁੱਖ ਮੰਤਰੀ ਕਰਨ ਡਿਆ ਇਹ ਕੁਝ ਸਾਡੇ ਨਾਲ? ਸਾਡੇ ਨਾਲ ਮਿਲਣਾ ਨਹੀਂ ਚਾਹੁੰਦੇ ਯਾਰ, ਸਾਡਾ ਪਤਾ ਤਾਂ ਲੈ ਲੈਣ, ਹੈਗੇ ਉਹ ਮਰ ਗਏ। ਹੁਣ 100 ਫੁੱਟ ਦੀ ਉਚਾਈ ਤੇ ਬੈਠੇ ਨੇ ਜਿਹੜੇ ਕਿਸਾਨ, 90-90 ਸਾਲ ਦੇ ਉਹਨਾਂ ਦਾ ਪਤਾ ਹੀ ਲੈ ਲੈਂਦਾ।
ਜੀ,
ਉਹ ਕੱਲ ਬਜ਼ੁਰਗ ਕਹਿੰਦਾ ਸੀ ਮੈਂ ਜੀ ਵੋਟਾਂ ਬਹੁਤ ਪਾਈਆਂ ਨੂੰ, ਬਹੁਤ ਜ਼ੋਰ ਨਾਲ ਮੈਨੂੰ ਬਣਾਇਆ ਤੇ ਸਾਡਾ ਪਤਾ ਹੀ ਲੈ ਜਾਂਦਾ।
ਅੱਛਾ। ਹੂੰ। ਮਤਲਬ ਜਿਨ੍ਹਾਂ ਨੇ ਵੋਟਾਂ ਪਾ ਕੇ ਸਰਕਾਰ ਬਣਾਈ, ਉਹਨਾਂ ਨੂੰ ਹੁਣ ਆਪਣੀਆਂ ਮੰਗਾਂ ਦੇ ਲਈ ਭੁੱਖ ਹੜਤਾਲਾਂ ਕਰਨੀਆਂ ਪੈ ਰਹੀਆਂ ਨੇ ਪੰਜਾਬ ਦੇ ਵਿੱਚ।
ਇਹ ਤਾਂ ਪੁੱਛ ਆ ਤੁਹਾਡੇ ਸਾਹਮਣੇ ਹੀ ਹੈ ਜੀ ਸਾਰੇ, ਉਹਨਾਂ ਨੂੰ ਵੋਟਾਂ ਪਾਉਣ ਵਾਲੇ ਬੈਠੇ ਨੇ, ਤਾਂ ਹੀ ਬਣੇ ਨਾ 92 MLA ਬਣੇ ਸੀ, ਉਹ ਹਵਾ ਨਾਲ ਥੋੜ੍ਹੀ ਬਣ ਗਏ।
ਜੀ। ਹੂੰ
ਕਿਸਾਨਾਂ ਨੇ ਵੋਟਾਂ ਹੀ ਪਾਈਆਂ ਸੀ, ਪਰ ਅੱਜ ਕਿਸਾਨਾਂ ਦੀ ਬਾਂਹ ਤਾਂ ਫੜਦੇ, ਆਣ ਕੇ ਗੱਲ ਤਾਂ ਸੁਣਦੇ।
ਹੂੰ। ਮਤਲਬ ਸਰਕਾਰ ਜਿਹੜੀ, ਮੁੱਖ ਮੰਤਰੀ ਨੇ ਤਾਂ ਇਹ ਵੀ ਆਖਿਆ ਸੀਗਾ ਕਿ ਜਿਹੜੀ ਗਰਦੌਰੀ ਹੁੰਦੀ ਹੈ ਉਹ ਤਾਂ ਹੁੰਦੀ ਹੈ ਜੇਕਰ ਕੁਝ ਪਤਾ ਨਾ ਲੱਗੇ, ਪਰ ਇਹ ਤਾਂ ਸਾਰਾ ਕੁਝ ਸਾਹਮਣੇ ਦਿਖ ਰਿਹਾ ਕਿ ਇੰਨਾ ਨੁਕਸਾਨ ਹੋ ਗਿਆ। ਸਪੈਸ਼ਲ ਗਰਦੌਰੀਆਂ ਉਹਨਾਂ ਨੇ ਮਤਲਬ ਬੜੇ ਐਲਾਨ ਕੀਤੇ। ਤੁਸੀਂ ਕਹਿ ਰਹੇ ਹੋ ਕਿ ਸਿਰਫ ਉਦੋਂ ਕਰਕੇ ਆਪਣੇ ਚਹੇਤਿਆਂ ਨੂੰ ਪੈਸੇ ਵੰਡ ਕੇ ਉਸ ਤੋਂ ਬਾਅਦ ਕੋਈ ਨਹੀਂ ਤੁਹਾਡੇ ਕੋਲੇ ਪਹੁੰਚਿਆ।
ਬਿਲਕੁਲ ਜੀ, ਗਿਰਦਾਵਰੀਆਂ ਦੀ ਕੀ ਲੋੜ ਹੈ, ਸੱਚਾ ਹੈ, ਪਰ ਦਿਸਦਾ ਸੀ, ਪਰ ਹੁਣ ਦੱਸਿਆ ਨਹੀਂ।
ਹੂੰ
ਕਰੋ, ਆਓ ਸਾਹਮਣੇ ਮੀਡੀਆ ਸਾਹਮਣੇ ਬੈਠੋ, ਅਸੀਂ ਵੀ ਬੈਠਦੇ ਹਾਂ ਵੀ ਕਿੱਥੇ ਮਿਲੇ ਪੈਸੇ, ਬਿਠਾਓ ਉਹਨਾਂ ਦਾ ਮੰਤਰੀ, ਬਿਠਾਓ ਸਾਡੇ ਨਾਲ, ਤੇ ਫਿਰ ਮੈਂ ਦੱਸਾਂਗਾ ਵੀ ਕਿੱਥੇ ਮਿਲਿਆ। ਜੇ ਤੁਸੀਂ ਮੁਆਵਜ਼ਾ ਫਸਲ ਦਾ ਦਿੰਦੇ ਹੋ 20,000, ਉਹਦੇ ਵਿੱਚ ਅੰਤਰ ਕੀ ਆ ਵੀ ਇਹਦੀ ਪੈਲੀ ਕੱਚੀ ਆ, ਫਸਲ ਤਾਂ ਉਹਦੀ ਮਾਰੀ ਗਈ।
ਜੀ, ਬਿਲਕੁਲ।
ਜਦੋਂ ਫਸਲ ਮਾਰੀ ਗਈ ਮੁਆਵਜ਼ਾ ਤੁਹਾਨੂੰ ਦੇਣਾ ਬਣਦਾ ਸੀ।
ਹੂੰ
ਤੁਸੀਂ ਫਸਲੀ ਮੁਆਵਜ਼ੇ ਦੇ ਪੈਸੇ ਦਿੰਦੇ ਹੋ 20,000, ਤੇ ਫਸਲ ਉਹਦੀ ਮਰੀ ਹੈ ਪੈਲੀ, ਚਾਹੇ ਸ਼ਾਮਲਾਟ ਦੀ ਆ, ਚਾਹੇ ਸੈਂਟਰ ਗਵਰਨਮੈਂਟ ਦੀ, ਚਾਹੇ ਪੰਜਾਬ ਦੀ, ਬੀਜੀ ਤਾਂ ਕਿਸਾਨ ਨੇ ਆ।
ਬਿਲਕੁਲ।
ਜੇ ਤੇ ਪ੍ਰਸ਼ਾਸਨ ਨੇ ਬੀਜੀ ਤਾਂ ਆਓ ਸਾਹਮਣੇ ਤੁਸੀਂ ਖਾਤਿਆਂ 'ਚ ਪੈਸੇ, ਉਹਦਾ ਮੁਆਵਜ਼ਾ ਬਣਿਆ ਜੀ, ਮੁਆਵਜ਼ਾ ਬਣਿਆ ਹੈ, ਪੇਰੋਲ 'ਚ ਬਣਿਆ ਹੋਇਆ ਮੁਆਵਜ਼ਾ, ਚਾਹੇ ਉਹ ਸੈਂਟਰ ਦਾ ਕਿੱਲਾ, ਚਾਹੇ ਪੰਜਾਬ ਦਾ, ਚਾਹੇ ਸਰਕਾਰ ਦਾ, ਕਿਸੇ ਦਾ ਵੀ ਆ, ਪੇਰੋਲ ਦੇ ਵਿੱਚੋਂ ਲਿਖਿਆ ਜਾਂਦਾ ਵੀ ਇਹ ਨੰਬਰ 25 ਨੰਬਰ, ਮੰਨ ਲਓ ਇੱਕ ਐਗਜ਼ਾਮਪਲ ਤੌਰ ਤੇ 25 ਨੰਬਰ ਕਿੱਲਾ ਖਰਾਬ ਹੋ ਗਿਆ, ਬਣ ਗਿਆ ਜੀ, ਸਾਰਾ 5 ਲੱਖ ਦਾ ਖਰਾਬਾ ਬਣ ਗਿਆ, ਪਰ ਦਿੱਤਾ ਕਿੱਥੇ ਗਿਆ?
ਹੂੰ ਹੂੰ। ਅੱਛਾ, ਇਹ ਤਾਂ ਆਪਾਂ ਗੱਲ ਕਰ ਰਹੇ ਹਾਂ ਫਸਲਾਂ ਦੀ, ਜੋ ਕਿ ਸਭ ਤੋਂ ਪਹਿਲੀ ਗੱਲ ਹੋਣੀ ਚਾਹੀਦੀ ਹੈ। ਤੁਸੀਂ ਆਖਿਓ ਕਿ ਫਸਲਾਂ ਦਾ ਕੋਈ ਰੁਪਈਆ ਹਾਲੇ ਤੱਕ ਨਹੀਂ ਮਿਲਿਆ, ਪਰ ਕੀ ਜਿਹੜੇ ਘਰ ਟੁੱਟ ਗਏ, ਜਿਨ੍ਹਾਂ ਦਾ ਸਮਾਨ ਰੁੜ ਗਿਆ, ਜਿਨ੍ਹਾਂ ਦੇ ਪਸ਼ੂ ਡੰਗਰ ਰੁੜ ਗਏ, ਜਿਵੇਂ ਮੁੱਖ ਮੰਤਰੀ ਸਾਹਿਬ ਨੂੰ ਅਕਸਰ ਛੇੜਿਆ ਜਾਂਦਾ ਕਿ ਬੱਕਰੀ ਮੁਰਗੀ ਦੀ ਗੱਲ ਕਰਦੇ ਸੀਗੇ, ਉਹਨਾਂ ਨੇ ਫਸਲਾਂ ਦੇ ਮੁਆਵਜ਼ੇ ਨਹੀਂ ਦਿੱਤੇ, ਕੀ ਉਹਨਾਂ ਨੂੰ ਮਿਲ ਗਏ ਨੇ? ਇਹ ਫਸਲਾਂ ਤੋਂ ਇਲਾਵਾ ਕੋਈ ਪੈਸਾ ਮਿਲਿਆ ਕਿਸੇ ਹੋਰ ਚੀਜ਼?
ਜਿਹੜੀ ਬੱਕਰੀ ਮੁਰਗੀ ਦੀ ਗੱਲ ਨਹੀਂ ਸੀ ਆ ਜੀ, ਉਹ CM ਸਾਹਿਬ ਨੇ ਇੱਕ ਨਾ ਕਾਨੂੰਨ ਬਣਦਾ ਜੀ, ਇਹ ਕਾਨੂੰਨ ਦੇ ਤਹਿਤ ਜਿਹੜੇ ਫੰਡ ਹੁੰਦੇ ਨੇ ਜਾਰੀ ਹੁੰਦੇ ਨੇ, ਔਰ ਇੱਕ ਕਾਨੂੰਨ ਦੇ ਜ਼ਰੀਏ ਭਾਰਤ ਸਰਕਾਰ ਨੇ ਕਾਨੂੰਨ ਬਣਾਇਆ, ਚਾਹੇ ਤਾਂ ਨਿਰਗੁਣਾ ਕਾਨੂੰਨ ਆ, ਪਰ ਉਹਦੇ ਵਿੱਚ ਲਿਖਿਆ ਸੀ ਵੀ 6800 ਰੁਪਏ ਜਿਹੜਾ ਪਿਛਲੀ ਵਾਰ 23 ਚ ਦਿੱਤਾ 6800 ਰੁਪਏ ਸੀ ਫਸਲੀ ਮੁਆਵਜ਼ਾ, 7200 ਰੁਪਏ ਸੀ ਸਿਲਟ ਦਾ, 47,000 ਪਰ ਹੈਕਟਰ, 2.5 ਏਕੜ ਦਾ 47,000, 19,000 ਕਿੱਲੇ ਦਾ ਬੰਦਾ, ਜਿੱਥੇ ਜ਼ਮੀਨ ਵਾਸ਼ ਹੋ ਜਾਂਦੀ ਹੈ, ਢਹਿ ਜਾਂਦੀ, ਰੁੜ ਜਾਂਦੀ ਕਿਸਾਨ ਦੀ, ਹੈ ਨਿਰਗੁਣਾ ਹੈ।
ਜੀ ਜੀ।
ਪਰ ਉਹਦੇ ਵਿੱਚ ਉੱਥੇ ਵੀ ਇਹ ਵੀ ਲਿਖਿਆ ਸੀ ਬੱਕਰੀ ਦਾ 4000 ਰੁਪਈਆ, ਮੁਰਗੀ ਦਾ 100 ਰੁਪਏ, ਕਿਉਂਕਿ ਕਾਨੂੰਨ ਉਹਨੇ ਪੜ੍ਹਿਆ ਸੀ, ਉਹ ਤਾਂ ਕਰਕੇ ਬੋਲਿਆ ਸੀ ਮਿਲ ਸਕਦਾ ਸੀ।
ਹੂੰ ਹੂੰ ਹੂੰ
ਜੇ ਕਿਸੇ ਦੀ ਵਿਸ਼ੇਸ਼ ਗਿਰਦਾਵਰੀ ਦੇ ਨਾਮ ਤੇ ਉਹਦੀ ਗਿਰਦਾਵਰੀ ਕੀਤੀ ਹੁੰਦੀ, ਬੱਕਰੀ ਰੁੜੀ ਦੀ ਕੀਤੀ ਹੁੰਦੀ, ਬੱਕਰੀ ਰੁੜ ਗਈ, ਹੁਣ ਇੱਥੇ ਡੰਗਰ ਰੁੜ ਗਏ ਬੜੇ ਬੜੇ, ਮੱਝਾਂ ਰੁੜ ਗਈਆਂ, ਉਹ ਕਹਿੰਦੇ ਆ ਜੀ ਤੁਸੀਂ ਇਹਦੀਆਂ ਡੈੱਡ ਬੋਡੀਆਂ ਲਿਆਓ।
ਜੀ ਜੀ। ਹੂੰ
ਮੈਨੂੰ ਇਹ ਪੁੱਛਣਾ ਚਾਹੁੰਦਾ, ਡੈੱਡ ਬੋਡੀਆਂ ਫੜੂ ਕਿਹੜਾ?
ਹੂੰ
ਤੁਸੀਂ ਇੱਥੇ ਰਹੇ ਹੋ ਹੜ੍ਹਾਂ ਦੇ ਦੌਰਾਨ, ਕਿੰਨਾ ਵੱਡਾ ਪਾਣੀ ਦਾ ਜ਼ਬਰ ਸੀ, ਕੋਈ ਅੜ ਸਕਦਾ ਸੀ ਉੱਥੇ?
ਜੀ।
ਤਾਂ ਕੋਈ ਰੁੱਖ, ਕੋਈ ਮਕਾਨ ਕੋਈ ਅੜਿਆ ਨਹੀਂ, ਤੇ ਪਸ਼ੂ ਕਿੱਥੋਂ ਲੱਭਣੇ ਸੀ? ਹੁਣ ਨਾ ਤੇ ਉਹ ਲੱਭੇ ਸਾਨੂੰ ਬਾਡੀਆਂ ਤੇ ਨਾ ਸਾਨੂੰ ਮਿਲੇ ਮੁਆਵਜ਼ੇ।
ਜੀ।
ਅਸੀਂ ਤਾਂ ਰੋਣਾ ਹੀ ਆ। ਉਹ ਤਾਂ ਬੈਠੇ ਇੱਥੇ ਬੈਠੇ ਕਿਸਾਨ ਜਿਨ੍ਹਾਂ ਦੇ ਰੁੜੀਆਂ ਮੱਝਾਂ ਅੱਜ ਤੱਕ ਨਹੀਂ ਲੱਭੀਆਂ।
ਬਿਲਕੁਲ। ਅੱਛਾ, ਇੱਕ ਚੀਜ਼ ਹੋਰ ਹੈ, ਹੁਣ ਜਿਹੜੀਆਂ ਮੰਗਾਂ ਨੇ ਮੁੱਖ, ਜਿਵੇਂ ਸਰਕਾਰ ਨੇ ਆਖਿਆ ਸੀਗਾ ਕਿ ਜਿਹੜੀ ਰੇਤਾ ਆ, ਜਿਸ ਦੀ ਰੇਤ ਉਸ ਜਿਸ ਦਾ ਖੇਤ ਉਸ ਦੀ ਰੇਤ ਉਹ ਚੱਕ ਲਓ। ਲੋਕਾਂ ਨੂੰ ਐ ਸੀਗਾ ਕਿ ਪਤਾ ਨਹੀਂ ਕਿੰਨਾ ਕੁ ਰੇਤਾ ਆ ਗਿਆ, ਵੇਚ ਕੇ ਕੀ ਕਿਸਾਨ ਨੂੰ ਮਿਲ ਜੂਗਾ। ਉਹ ਤੁਸੀਂ ਚੱਕ ਲਈ ਰੇਤਾ ਜਿਹੜਾ ਤੁਸੀਂ ਸੀਗਾ?
ਨਹੀਂ ਜੀ, ਚੱਕਣੇ ਕਿੱਥੇ ਆ? 2-3 ਏਕੜ ਵਾਲੇ ਕਿਸਾਨ ਕੋਲੇ ਨਾ ਤਾਂ ਪੌਪਲਨਾਂ ਹੈਗੀਆਂ, ਨਾ ਉਹਨਾਂ ਕੋਲੇ ਪ੍ਰਬੰਧ ਆ।
ਜੀ।
ਇਹ ਤਾਂ ਸਰਕਾਰ ਨੂੰ ਚਾਹੀਦਾ ਹੈ ਉਹਨਾਂ ਕਿਸਾਨਾਂ ਦੀਆਂ ਜ਼ਮੀਨਾਂ ਤੁਸੀਂ ਠੇਕੇ ਤੇ ਲੈ ਲਓ, ਲੱਖ ਰੁਪਈਏ ਨੂੰ ਠੇਕਾ ਦੇ ਦੇਣ ਤੇ ਉਹਨਾਂ ਦੇ ਵਿੱਚੋਂ ਰੇਤ ਵਿੱਚ ਸਰਕਾਰ ਸਾਡੀ ਪਰਮਾਨੈਂਟ ਅਫੀਸਰ ਬਿਠਾਵੇ, ਸਰਕਾਰ ਉਹਨੂੰ ਵੇਚੇ, ਨਾਲੇ ਆਮਦਨ ਪੈਦਾ ਕਰੇ। ਇਹ ਤਾਂ ਸੋਨਾ ਚਿੱਟਾ, ਇਹ ਤਾਂ ਵੱਡੇ ਵੱਡੇ ਡਾਕੂਆਂ ਦੇ ਹੱਥ 'ਚ ਆ ਜਾਂਦੀ ਰੇਤ। ਪੰਜਾਬ ਨੂੰ ਕੁਝ ਨਹੀਂ ਮਿਲਦਾ, ਸਰਕਾਰ ਨੂੰ ਵੀ ਕੁਝ ਨਹੀਂ ਮਿਲਦਾ, ਨਾ ਕਿਸਾਨ ਨੂੰ ਮਿਲਦਾ। ਕਿਸਾਨ ਵੀ ਪਾਸੇ, ਸਰਕਾਰ ਵੀ ਪਾਸੇ, ਲੈ ਗਏ ਲੋਟੂ।
ਉਹ ਲੈ ਗਏ।
ਹਾਂ,
ਹੁਣ ਜਿਹੜਾ ਤੁਹਾਡਾ ਇਹ ਮੋਰਚਾ 1 ਤਰੀਕ ਤੋਂ ਤੁਸੀਂ ਸ਼ੁਰੂ ਕੀਤਾ, ਅੱਜ 8 ਤਰੀਕ ਹੋ ਗਈ ਹੈ, ਲਗਭਗ ਹਫ਼ਤੇ ਤੋਂ ਉੱਪਰ ਦਾ ਸਮਾਂ ਹੋ ਗਿਆ। ਕਿੰਨਾ ਸਮਾਂ ਇਹ ਮੋਰਚਾ, ਜਾਂ ਹੁਣ ਤੱਕ ਤੁਹਾਡੀ ਕੀ ਕਿਸੇ ਪ੍ਰਸ਼ਾਸਨ ਨੇ, ਸਰਕਾਰ ਨੇ ਆ ਕੇ ਇੱਥੇ ਸਾਰ ਲਈ ਹੈ ਤੁਹਾਡੀ ਹੁਣ ਤੱਕ ਕਿ ਭਾਈ ਕਿਉਂ ਬੈਠੇ ਹੋ ਇੱਥੇ?
ਪ੍ਰਸ਼ਾਸਨ ਬਾਰ-ਬਾਰ ਇੱਕੋ ਕਹਿੰਦਾ ਸੀ ਵੀ NSA ਲੱਗੇਗੀ, ਤੁਸੀਂ ਨੈਸ਼ਨਲ ਸਿਕਿਉਰਿਟੀ ਦਾ ਰੂਲ ਤੋੜਦਾ।
ਅੱਛਾ।
ਦੇਖੋ ਜੀ, ਇੱਥੇ ਕੀ ਰੂਲ ਹੈ? ਸਾਡੀਆਂ ਜ਼ਮੀਨਾਂ ਦੇ ਕਾਨੂੰਨ ਲਾਗੂ ਨਹੀਂ, ਸਾਡੀਆਂ ਜ਼ਮੀਨਾਂ 'ਚ ਪਾਣੀ ਕਿਉਂ ਛੱਡਿਆ ਜਾਂਦਾ? ਚਾਹੇ ਤਾਂ ਸਰਕਾਰ ਆਪਣੀ ਜ਼ਮੀਨ ਦਾ ਪ੍ਰਬੰਧ ਕਰੇ, ਜਿਵੇਂ ਤੁਸੀਂ ਆ ਰਾਜਸਥਾਨ ਨੂੰ ਨਹਿਰਾਂ ਜਾ ਰਹੀਆਂ, ਇਹ ਜ਼ਮੀਨ ਐਕਵਾਇਰ ਕਰ ਲਈ, ਆ ਇੱਥੇ ਬੈਠੇ ਇਹ ਐਕਵਾਇਰ ਕਰ ਲਈ, ਆ ਰੋਡ ਲੰਘੇ ਉਹਨਾਂ ਵਾਸਤੇ ਐਕਵਾਇਰ ਕਰ ਲਈ।
ਜੀ।
ਉਹ ਪਾਣੀ ਵਾਸਤੇ ਪ੍ਰਬੰਧ ਕੀਤਾ, ਛੱਡਣਾ ਕਿੱਥੇ ਹੈ?
ਅੱਛਾ, ਤੁਹਾਨੂੰ ਕਹਿ ਰਹੇ ਕਿ ਤੁਹਾਡੇ ਤੇ NSA ਲੱਗੂਗੀ।
ਬਿਲਕੁਲ ਜੀ, ਮੈਂ ਕਿਹਾ ਕੋਈ ਗੱਲ ਨਹੀਂ, ਲਾ ਦਿਓ ਜੀ। ਸਾਡੇ ਕਿਸਾਨ ਇੰਨੇ ਯੋਧੇ ਨੇ, ਇਹ NSA ਤੋਂ ਡਰਦੇ ਆ? ਕੋਈ ਨਹੀਂ ਡਰਦਾ, ਕਿਉਂਕਿ ਮਰੇ ਹੋਏ ਕਿਸਾਨ ਨੇ, ਇਹਨਾਂ ਦੀਆਂ ਫਸਲਾਂ ਮਾਰੀਆਂ ਗਈਆਂ, ਜ਼ਮੀਨਾਂ ਰੁੜ ਗਈਆਂ, ਖਾਣ ਨੂੰ ਕੁਝ ਹੈਗਾ ਨਹੀਂ, ਬੱਚੇ ਇਹਨਾਂ ਦੇ ਫੀਸਾਂ ਤੋਂ ਤਰਸਣ ਡੇ ਆ। ਇਹ ਕੀ ਕਰਨ? ਇਹਨਾਂ ਨੂੰ ਤਾਂ ਮੌਤ ਦਿਖਾਈ ਦਿੰਦੀ ਆ ਵੀ ਪਾਣੀ ਤੇ ਫਿਰ ਚੜਿਆ 26 ਚ, ਪਾਣੀ 26 ਤੇ ਫਿਰ ਚੜਿਆ।
ਪਾਣੀ ਮਤਲਬ ਆਊਗਾ ਦੁਬਾਰੇ ਫਿਰ।
ਇਹਨਾਂ ਦੀ ਲੈ ਹੱਲ ਕਰਨ ਵਾਸਤੇ ਬੈਠੇ ਹਾਂ ਅਸੀਂ।
ਹੱਲ ਨਹੀਂ ਕੋਈ ਕੀਤਾ ਹਾਲੇ ਤੱਕ ਸਰਕਾਰ।
ਇਹ ਕਹਿੰਦੇ ਇਹਨਾਂ ਨੂੰ ਵੀ ਹੱਲ ਕਰੋ ਇਹਦਾ, ਇਹਨਾਂ ਦਾ ਕਿਸਾਨਾਂ ਦਾ ਸੋਚੋ ਕੁਝ।
ਜੀ।
ਇਹਨਾਂ ਦੀਆਂ ਪੁਰਖਿਆਂ ਦੀਆਂ ਜ਼ਮੀਨਾਂ, ਇਹ ਕੋਈ ਸਰਕਾਰ ਦੀ ਜ਼ਮੀਨ ਥੋੜ੍ਹੀ ਆ। ਦਰਿਆ ਦੀ ਜ਼ਮੀਨ ਤੇ ਇੱਕ ਮਰਲਾ ਵੀ ਨਹੀਂ ਹੈਗੀ ਦਰਿਆ ਦੇ ਵਿੱਚ, ਇਹ ਤੇ ਇਹਨਾਂ ਦੀਆਂ ਮਾਲਕੀਅਤ ਜ਼ਮੀਨਾਂ ਜੀ।
ਬਿਲਕੁਲ। ਤਾਂ ਗੱਲਬਾਤ ਕੀਤੀ ਆਗੂਆਂ ਦੇ ਨਾਲ। ਜਿਹੜਾ ਮੋਰਚਾ ਆ 1 ਤਰੀਕ ਤੋਂ ਲਗਭਗ ਅੱਜ 8 ਤਰੀਕ ਹੋ ਗਈ ਹੈ, ਪਰ ਹਾਲੇ ਤੱਕ ਸਰਕਾਰ ਦੇ ਵੱਲੋਂ ਕੋਈ ਸੁਣਵਾਈ ਨਹੀਂ ਹੈ। ਇਹ ਹਾਲੇ ਤੱਕ ਨਹੀਂ, ਇਸ ਤੋਂ ਪਹਿਲਾਂ ਕੋਈ ਸੁਣਵਾਈ ਨਹੀਂ, ਉਸ ਦੇ ਕਰਕੇ ਇਹਨਾਂ ਨੇ ਮੋਰਚਾ ਲਾਇਆ। ਤਾਂ ਉਮੀਦ ਕਰਦੇ ਹਾਂ ਕਿ ਸਰਕਾਰ ਆ ਜਿਹੜੀ ਉਹ ਹਰੀਕੇ ਹੈੱਡ ਵੱਲ ਮੂੰਹ ਕਰੇਗੀ ਅਤੇ ਇਹਨਾਂ ਕਿਸਾਨਾਂ ਦੀ ਆ ਕੇ ਸਾਰ ਲਊਗੀ, ਜੋ ਕਿ ਪਹਿਲਾਂ ਹੀ ਮਰੇ ਹੋਏ ਆ ਤੇ ਦੁਬਾਰਾ ਮਰਨ ਦੇ ਲਈ ਹੁਣ ਭੁੱਖ ਹੜਤਾਲ ਦੇ ਉੱਪਰ ਬੈਠੇ ਆ ਕਿ ਅਜਿਹੀ ਮੌਤ ਨਾਲੋਂ ਤਾਂ ਅਸੀਂ ਆਪਣੀ ਮੌਤ ਖੁਦ ਚੁਣ ਲੈਂਦੇ ਆ। ਤਾਂ ਉਮੀਦ ਕਰਦੇ ਹਾਂ ਸਰਕਾਰ ਇਹਨਾਂ ਦੀ ਆ ਕੇ ਸਾਰ ਲਵੇਗੀ ਤੇ ਹੜ੍ਹ ਪੀੜਤ ਕਿਸਾਨਾਂ ਦੀ, ਹੜ੍ਹ ਪੀੜਤ ਇਲਾਕਿਆਂ ਦੀ ਜਿਹੜੀ ਆ ਮੁੜ ਬਹਾਲੀ ਦੇ ਲਈ ਕੋਈ ਨਾ ਕੋਈ ਯਤਨ ਕੀਤੇ ਜਾਣਗੇ।